ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਅਕਾਲ ਪੁਰਖ ਦਾ
ਉਹ ਉੱਥੇ ਮੰਦਿਰ ਦੇ ਬਾਹਰੋਂ ਮਿਲ ਜਾਣੇ ਯਾਰ।
ਹੂੰ ਹਰਦੀਪ ਬਾਈ।
ਗੌਰਵ
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸਾਰੇ ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹਾਂਗਾ, ਜਿਨ੍ਹਾਂ ਨੇ ਮੈਨੂੰ ਹਿੰਮਤ ਬਖਸ਼ੀ ਤੇ ਅੱਜ ਕਾਮਯਾਬੀ ਬਖਸ਼ੀ। ਉਹਨਾਂ ਦਾ ਓਟ ਆਸਰਾ ਲੈ ਕੇ ਮੈਂ ਅਰਦਾਸ ਕਰਕੇ ਹੀ ਇਹ ਜਦ ਆਪਣਾ ਕੰਪੈਨਿੰਗ ਦਾ ਕੰਮ ਸ਼ੁਰੂ ਕੀਤਾ ਸੀ। ਸਾਡੇ ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੂੰ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਬਲਾਕ ਸੰਮਤੀ ਦੀ ਟਿਕਟ ਦਿੱਤੀ ਅਤੇ ਅੱਜ ਸਾਰਿਆਂ ਦਾ ਸਾਡਾ ਸਾਰਿਆਂ ਦੇ ਸਹਿਯੋਗ, ਸਾਰਿਆਂ ਦਾ ਕਰੜੀ ਮਿਹਨਤ ਤੇ ਖਾਸ ਤੇ ਹਰਦੀਪ ਸਿੰਘ ਜੀ, ਮੈਡਮ ਬਾਬਾ ਜੀ, ਪਰਮਿੰਦਰ ਸਿੰਘ ਜੀ, ਸਰਬਜੀਤ ਸਿੰਘ ਜੀ, ਨਿਰਮਲ ਸਿੰਘ ਜੀ ਤੇ ਹੋਰ ਜਿਹੜੇ ਵੀ, ਉਸ਼ਮਾ ਭੈਣ ਜੀ, ਹੋਰ ਜਿਹੜੇ ਵੀ ਜਿਹੜੇ ਵੀ ਹੋਰ।
ਵੋਟਾਂ ਪਾ ਕੇ ਜਿੱਤ ਹੋਈ ਹੈ ਮੇਰੇ।
ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ, ਅ, ਸਾਰੇ ਬਸੰਤ ਐਵਨਿਊ ਦਾ ਧੰਨਵਾਦ, ਜਨਤਾ ਇਨਕਲੇਵ ਦਾ ਖਾਸ ਧੰਨਵਾਦ, ਸਤਜੋਤ ਨਗਰ ਦਾ ਵੀ ਬਹੁਤ ਧੰਨਵਾਦ ਔਰ ਤੇਰਾ ਨਗਰ ਦੀ ਸੰਗਤ ਦਾ ਵੀ ਬਹੁਤ ਧੰਨਵਾਦ ਔਰ ਸਾਰੇ ਪੰਚਾਂ ਸਰਪੰਚਾਂ ਦਾ ਵੀ ਧੰਨਵਾਦ। ਸਰਦਾਰ ਪ੍ਰੀਤ ਮਹਿੰਦਰ ਸਿੰਘ ਜੀ ਨੂੰ ਇੰਨਾ ਪਿਆਰ ਦਿੱਤਾ ਜਿਹੜਾ ਸਾਡੇ ਕੋਲ ਸੰਭਾਲਿਆ ਵੀ ਨਹੀਂ ਜਾ ਰਿਹਾ। ਔਰ ਸਰਦਾਰ ਪ੍ਰੀਤ ਮਹਿੰਦਰ ਸਿੰਘ ਆਪਣੀ ਕਹਿਣੀ ਤੇ ਕਥਨੀ ਦੇ ਪੂਰੇ ਉਤਰਨਗੇ, ਸਾਨੂੰ ਵਿਸ਼ਵਾਸ ਹੈ ਸਾਨੂੰ।
ਮਿਲਿਆ ਪਬਲਿਕ ਦਾ ਸਮਰਥਨ ਤੁਹਾਨੂੰ?
ਪਹਿਲੀ ਤਾਂ ਗੱਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਜਿੱਤ ਹੋਈ ਆ, ਸਰਦਾਰ ਐਮਐਲਏ ਜੀਵਨ ਸਿੰਘ ਸੰਗੋਵਾਲ ਦੀ ਹੋਈ ਆ, ਸੰਗੋਵਾਲ ਦੀ ਬਦੌਲਤ ਹੋਈ ਆ। ਉਹਨਾਂ ਨੇ ਬੜੀ ਪਰਖੂ ਅਰਖ ਨਾਲ ਪਰਖ ਕੇ ਦਾਸ ਨੂੰ ਮੈਦਾਨ ਵਿੱਚ ਉਤਾਰਿਆ। ਅਸੀਂ ਇਹ ਰਾਤ ਦਿਨ ਮਿਹਨਤ ਕਰਕੇ, ਐਮਐਲਏ ਸਾਹਿਬ ਨੇ ਵੀ ਬੜੀ ਮਿਹਨਤ ਕੀਤੀ, ਅਸੀਂ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਵਿੱਚ ਪਾਈ। ਜਿਹੜੀ ਇਹ ਜਿੱਤ ਹੋਈ ਆ, ਸਤਵੰਜਾ ਅਠਵੰਜਾ ਪਿੰਡਾਂ ਚੋਂ ਮੇਰੇ ਇਕੱਲੇ ਇਕੱਲੇ ਵਰਕਰ ਦੀ ਹੋਈ ਹੈ। ਇਹ ਜਿਹੜੀ ਜਿੱਤ ਹੋਈ ਆ, ਵੋਟਰ ਦੀ ਹੋਈ ਆ, ਮੇਰੀ ਸਪੋਰਟਰ ਦੀ ਹੋਈ ਆ, ਮੇਰੀ ਭੈਣਾਂ ਦੀ ਹੋਈ ਆ, ਮੇਰੀ ਭਰਾਵਾਂ ਦੀ ਹੋਈ ਆ, ਜਿਨ੍ਹਾਂ ਨੇ ਐਡਾ ਵੱਡਾ ਮੈਨੂੰ ਮਾਣ ਤੇ ਸਤਿਕਾਰ ਬਖਸ਼ਿਆ। ਬਾਈ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਅਰਵਿੰਦ ਸਿੰਘ ਜੀ ਕੇਜਰੀ, ਬਾਬੂ ਅਰਵਿੰਦ ਕੇਜਰੀਵਾਲ ਸਾਡੇ ਸੁਪਰੀਮੋ, ਜਿਨ੍ਹਾਂ ਨੇ ਬੜੀ ਪਰਖੂ ਅੱਖ ਨਾਲ ਪਰਖ ਕੇ ਦਾਸ ਨੂੰ ਮੈਦਾਨ ਵਿੱਚ ਉਤਾਰਿਆ, ਜਿਹਦੀ ਬਹੁਤ ਵੱਡੀ ਜਿੱਤ ਅੱਜ ਸਾਡੀ, ਮੇਰੇ ਖਿਆਲ ਅੱਠ ਸੱਤ ਦਾ ਟਾਈਮ ਹੋ ਗਿਆ ਜੀ, ਸਾਨੂੰ ਰਿਜ਼ਲਟ ਕਲੀਅਰ ਹੋ ਗਿਆ। ਸਾਡੀ ਬਹੁਤ ਵਧੀਆ ਲੀਡ ਨਾਲ ਜਿੱਤ ਹੋਈ ਆ ਜੀ।
ਲੱਗਦਾ
ਦੋ ਹਜ਼ਾਰ ਬਾਰਾਂ। ਦੋ ਦੋ ਹਜ਼ਾਰ ਬਾਰਾਂ ਨਾਲ ਸਾਡੀ ਜਿੱਤ ਹੋਈ ਆ।
ਸਰ, ਲੱਗਦਾ ਸੀ ਜਦੋਂ ਚੋਣ ਮੈਦਾਨ 'ਚ ਉਤਰੇ ਸੀ ਵੀ ਇੰਨਾ ਪਿਆਰ ਪਬਲਿਕ ਦਾ ਮਿਲੂਗਾ ਜੀ?
ਸਾਨੂੰ ਲੱਗਦਾ ਸੀ ਸਾਡੀ ਜਿਹੜੀ ਜਿੱਤ ਸੀ, ਇਹ ਕੰਧ ਤੇ ਲਿਖੀ ਹੋਈ ਸੀ ਤੇ ਲੋਕਾਂ ਦਾ ਪਿਆਰ, ਲੋਕਾਂ ਦਾ ਐਡੋ ਐਡੂ ਵੱਡਾ ਮਾਣ ਸੀ। ਲੋਕਾਂ ਦੇ ਜਦੋਂ ਟੈਲੀਫੋਨ ਆਉਂਦੇ ਆ, ਤੁਰੇ ਜਾਂਦੇ ਟੈਲੀਫੋਨ ਕਰਕੇ ਪਬਲਿਕ ਦੇ ਕੰਮ ਕਰਦੇ ਆ, ਲੋਕਾਂ ਨੇ ਸਾਨੂੰ ਇੰਨਾ ਮਾਣ, ਇੰਨਾ ਪਿਆਰ ਬਖਸ਼ਿਆ। ਇਹ ਮੇਰੇ ਭਰਾਵਾਂ ਦਾ ਦੇਖੋ ਕਿੰਨਾ ਹੜ੍ਹ ਆਇਆ, ਬਾਹਰ ਜਾ ਕੇ ਦੇਖੋ ਕਿੰਨੀ ਦੁਨੀਆ ਖੜੀ ਆ, ਉਡੀਕ ਰਹੀ ਆ ਬੇਸਬਰੀ ਨਾਲ। ਇਹ ਮੈਂ ਬਾਰ-ਬਾਰ ਕਹਿ ਰਿਹਾ, ਇਹ ਜਿਹੜੀ ਜਿੱਤ ਹੋਈ ਆ, ਮੇਰੇ ਭਰਾ ਸਰਦਾਰ ਜੀਵਨ ਸਿੰਘ ਸੰਗੋਵਾਲ ਐਮਐਲਏ ਸਾਹਿਬ ਦੀ ਹੋਈ ਆ, ਉਹ ਸਾਰੇ ਦਫ਼ਤਰ ਦੀ ਹੋਈ ਆ, ਕੱਲੇ ਕੱਲੇ ਵਰਕਰ ਦੀ ਹੋਈ ਆ, ਕੱਲੇ ਕੱਲੇ ਸਪੋਰਟਰ ਦੀ ਹੋਈ ਆ।